GBC update ਦੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਤੁਸੀਂ ਵੇਖ ਰਹੇ GBC update ਤੇ ਗੱਲ ਕਰਦੇ ਹਾਂ ਪੰਜਾਬ ਸਰਕਾਰ ਦੀ। ਜਿਵੇਂ ਹੀ ਲੋਕ ਸਭਾ ਚੋਣਾਂ ਦਾ ਦੌਰ ਖਤਮ ਹੁੰਦਾ ਤੇ ਇਲੈਕਸ਼ਨਾਂ ਦੇ ਵਿੱਚ ਵੀ ਇੱਕ ਵੱਡੀ ਹਾਰ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਮਿਲੀ ਹੈ ਤੇ ਉਸ ਦੇ ਮੱਦੇਨਜ਼ਰ ਦੁਬਾਰਾ ਫਿਰ ਵੱਖ-ਵੱਖ ਵਿਭਾਗਾਂ ਦੇ ਅਧਿਕਾਰੀਆਂ ਵੱਲੋਂ ਧਰਨਿਆਂ ਦਾ ਦੌਰ ਇੱਕ ਫਿਰ ਦੁਬਾਰਾ ਫਿਰ ਸ਼ੁਰੂ ਹੋ ਚੁੱਕਿਆ ਤੇ ਹੁਸ਼ਿਆਰਪੁਰ ਵਿੱਚ ਵੀ ਪੰਜਾਬ ਪੱਧਰ ਤੋਂ ਵਾਟਰ ਸਪਲਾਈ ਅਤੇ ਸੈਨੀਟੇਸ਼ਨ ਦੇ ਜੋ ਕਰਮਚਾਰੀ ਨੇ, ਉਹਨਾਂ ਵੱਲੋਂ ਇੱਥੇ ਧਰਨਾ ਲਾਇਆ ਗਿਆ ਤੇ ਕੈਬਨਿਟ mantri ਜੋ ਬ੍ਰਹਮ ਸ਼ੰਕਰ ਜਿੰਪਾ ਨੇ, ਉਹਨਾਂ ਨੂੰ ਮਿਲਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਗੱਲਬਾਤ ਕਰਦੇ ਹਾਂ ਕੀ ਉਹਨਾਂ ਦੇ ਮੁੱਦੇ ਨੇ, ਕਿਹਨਾਂ ਮੁੱਦਿਆਂ ਨੂੰ ਲੈ ਕੇ ਉਹਨਾਂ ਵੱਲੋਂ ਇੱਥੇ ਪਹੁੰਚ ਕੀਤੀ ਗਈ ਹੈ ਤੇ ਧਰਨਾ ਲਗਾਇਆ ਗਿਆ। ਸਵਾਗਤ ਹੈ GBC update ਦੇ ਵਿੱਚ ਜੀ।
ਜੀ, thank you sir. ਮੈਂ ਜਗਸੀਰ ਸਿੰਘ ਜੀ, ਸੂਬਾ ਪ੍ਰਧਾਨ।
ਕੀ ਕੀ ਕਾਰਨ ਹੈ ਅੱਜ ਹੁਸ਼ਿਆਰਪੁਰ ਪਹੁੰਚ ਕੇ ਤੁਸੀਂ ਧਰਨਾ ਲਾਇਆ ਤੇ mantri ਨੂੰ ਮਿਲਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ?
ਸਰ, ਅਸੀਂ ਤਕਰੀਬਨ 1 ਅਪ੍ਰੈਲ 2023 ਤੋਂ ਪੰਜਾਬ ਸਰਕਾਰ ਨੇ, ਅਸੀਂ ਠੇਕਾ ਆਧਾਰਿਤ ਮੁਲਾਜ਼ਮ ਹਾਂ ਜਿਹੜੇ ਵਾਟਰ ਸਪਲਾਈ ਸੈਨੀਟੇਸ਼ਨ ਡਿਪਾਰਟਮੈਂਟ 'ਚ ਨੌਕਰੀ ਕਰ ਰਹੇ ਹਾਂ, ਸਾਡੀ ਤਨਖਾਹ ਤੇ ਲਗਭਗ 4000 ਮਹੀਨਾ ਕੱਟ ਮਾਰ ਕੇ ਸਾਡਾ ਆਰਥਿਕ ਸ਼ੋਸ਼ਣ ਕਰ ਰਹੀ ਹੈ ਗੌਰਮੈਂਟ। ਅਸੀਂ mantri ਸਾਹਿਬ ਨਾਲ ਚਾਰ ਮੀਟਿੰਗਾਂ ਕਰ ਚੁੱਕੇ ਹਾਂ ਤੇ ਚਾਰ ਤੋਂ ਪੰਜ ਮੀਟਿੰਗਾਂ ਸਾਡੀਆਂ ਮਤਲਬ ਕਿ ਵੀ ਸਾਡੇ HOD ਸਾਹਿਬ ਨਾਲ, ਡਿਪਟੀ ਡਾਇਰੈਕਟਰ ਸਾਹਿਬ ਨਾਲ। ਸਮੇਂ-ਸਮੇਂ ਤੇ ਸਾਨੂੰ ਵਿਸ਼ਵਾਸ ਦਿਵਾਇਆ ਗਿਆ ਵੀ ਤੁਹਾਡੇ ਭੱਤੇ ਅਸੀਂ ਇਸ ਹਫਤੇ ਜਾਰੀ ਕਰ ਰਹੇ ਹਾਂ, ਇੱਕ ਮਹੀਨੇ ਨੂੰ ਕਰ ਰਹੇ ਹਾਂ, ਪਰੰਤੂ 15 ਮਹੀਨੇ ਬੀਤ ਚੁੱਕੇ ਆ ਤੇ ਇਹ ਪੰਜਾਬ ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕੀ। ਬਾਰ-ਬਾਰ ਸਾਨੂੰ ਲਾਰੇ ਲਾ ਕੇ ਘਰਾਂ ਨੂੰ ਤੋਰਿਆ ਜਾ ਰਿਹਾ। ਨਿਗੁਣੀਆਂ ਤਨਖਾਹਾਂ ਤੇ ਕੱਟ ਮਾਰ ਕੇ ਸਾਨੂੰ ਇੱਕ ਵੱਡੀ ਆਰਥਿਕ ਸੱਟ ਮਾਰੀ ਜਾ ਰਹੀ ਹੈ।
ਬਾਰ-ਬਾਰ ਤੁਹਾਨੂੰ ਲਾਰੇ ਲਾਏ ਜਾ ਰਹੇ ਨੇ ਤੇ ਕੀ ਮੰਗ ਰੱਖਦੇ ਹੋ ਹੁਣ ਤੁਸੀਂ? ਹੋਰ ਤੁਹਾਡੀਆਂ ਕੀ ਮੰਗਾਂ ਨੇ ਨਾਲ ਲੱਗਦੀਆਂ?
ਅਸੀਂ ਗੌਰਮੈਂਟ ਕੋਲੋਂ ਮੰਗ ਇਹ ਕਰਦੇ ਹਾਂ ਜੀ ਵੀ ਸਭ ਤੋਂ ਤਾਂ ਪਹਿਲਾਂ ਜਿਹੜੇ ਇਹਨਾਂ ਨੂੰ ਸਾਨੇ 2011 ਤੋਂ ਲੈ ਕੇ ਸਮੂਹ ਬਲਾਕ ਕੋਆਰਡੀਨੇਟਰ, HRD, IC ਨੂੰ, CDS ਨੂੰ ਜਿਹੜੇ ਮਤਲਬ ਕਿ ਭੱਤੇ ਮਿਲ ਰਹੇ ਸੀ, ਉਹ ਜਾਰੀ ਕੀਤੇ ਜਾਣ, ਤੁਰੰਤ ਜਾਰੀ ਕੀਤੇ ਜਾਣ। ਅਸੀਂ ਇੱਥੋਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਇਹ ਬੇਨਤੀ ਕਰਦੇ ਹਾਂ ਵੀ ਬੰਦ ਕੀਤੇ ਭੱਤੇ ਤੁਰੰਤ ਜਾਰੀ ਕਰਕੇ ਜਿਹੜਾ ਸਾਡਾ ਪਿਛਲਾ ਬਕਾਇਆ ਬਣਦਾ 15 ਮਹੀਨੇ ਦਾ, ਉਹ ਵੀ ਜਾਰੀ ਕੀਤਾ ਜਾਵੇ। ਨਾਲ ਹੀ ਸਾਡੇ ਨਾਲ ਜਿਹੜਾ ਫੀਲਡ ਦੇ ਵਿੱਚ ਲੇਡੀ ਸਟਾਫ ਕੰਮ ਕਰਦਾ ਜੀ, ਉਹਨਾਂ ਦੀ ਜਿਹੜੀ ਪ੍ਰਸੂਤਾ ਛੁੱਟੀ ਦਿੱਤੀ ਜਾਂਦੀ ਹੈ, ਉਹਦੀਆਂ ਚਿੱਠੀਆਂ ਦਫ਼ਤਰਾਂ ਵਿੱਚ ਰੁਲਦੀਆਂ ਰਹਿੰਦੀਆਂ, ਸਾਲ-ਸਾਲ ਉਹਨਾਂ ਦਾ ਕੇਸ ਪਾਸ ਕਰਕੇ ਉਹ ਸਹੂਲਤ ਪ੍ਰਦਾਨ ਨਹੀਂ ਕੀਤੀ ਜਾਂਦੀ, ਉਹ ਸਮੇਂ ਸਿਰ ਪ੍ਰਦਾਨ ਕੀਤੀ ਜਾਵੇ। ਪੰਜਾਬ ਸਰਕਾਰ ਨੂੰ ਅਸੀਂ ਇਹ ਵੀ ਬੇਨਤੀ ਕਰਦੇ ਹਾਂ ਕਿ 2011 ਤੋਂ ਲੈ ਕੇ ਹੁਣ ਤੱਕ ਜਿੰਨੀਆਂ ਵੀ ਸੋਸ਼ਲ ਵਿੰਗ ਅਧੀਨ ਭਰਤੀਆਂ ਹੋਈਆਂ ਨੇ ਠੇਕਾ ਆਧਾਰ ਤੋਂ, ਸਾਰੇ ਮੁਲਾਜ਼ਮਾਂ ਨੂੰ ਬਿਨਾਂ ਕਿਸੇ ਸ਼ਰਤ ਦੇ ਤੁਰੰਤ ਰੈਗੂਲਰ ਕੀਤਾ ਜਾਵੇ। ਰੈਗੂਲਰ ਵੀ ਕੋਈ ਸਪੈਸ਼ਲ ਪਾਲਿਸੀ ਬਣਾ ਕੇ ਨਾ ਕੀਤਾ ਜਾਵੇ। ਜਿਸ ਤਰ੍ਹਾਂ ਪੰਜਾਬ ਸਰਕਾਰ ਨੇ ਕੈਪਟਨ ਸਰਕਾਰ ਵੇਲੇ ਆਪਣੇ ਵਿੱਤ mantri ਮਨਪ੍ਰੀਤ ਬਾਦਲ ਜੀ ਨੇ ਟੀਚਰਾਂ ਨੂੰ ਰੈਗੂਲਰ ਕੀਤਾ ਸੀ, ਅਧਿਆਪਕਾਂ ਨੂੰ ਰੈਗੂਲਰ ਕੀਤਾ ਸੀ, ਪੂਰੇ ਭੱਤੇ ਦੇ ਕੇ CSR rules ਦੇ ਅਨੁਸਾਰ ਸਾਰੇ ਹੀ ਬਲਾਕ ਕੋਆਰਡੀਨੇਟਰ ਜੀ, BRC ਜਿਹਨੂੰ ਸ਼ਾਰਟ ਵਿੱਚ ਅਸੀਂ ਕਹਿ ਦਿੰਦੇ ਹਾਂ ਜੀ, ਸਾਡੇ CDS IC ਨੂੰ ਰੈਗੂਲਰ ਕੀਤਾ ਜਾਵੇ ਤਾਂ ਜੋ ਅਸੀਂ ਆਪਣੇ ਪਰਿਵਾਰਾਂ ਦਾ ਪਾਲਣ ਪੋਸ਼ਣ ਕਰ ਸਕੀਏ, ਕਿਉਂਕਿ ਅਸੀਂ ਸਮੇਂ-ਸਮੇਂ ਤੇ ਆਵਾਜ਼ ਬੁਲੰਦ ਕਰਦੇ ਰਹੇ ਹਾਂ। ਪੰਜਾਬ ਸਰਕਾਰ ਇਹਨਾਂ ਨੇ ਜੋ ਬਦਲਾਅ ਦੇ ਨਾਮ ਤੇ ਨਾਅਰਾ ਲੈ ਕੇ ਆਈ ਹੈ, ਇਹ ਇੱਕ ਸਾਡੇ ਨਾਲ ਵੱਡਾ ਧੋਖਾ ਕਮਾ ਰਹੀ ਹੈ ਜੀ।
ਲਗਭਗ 2.5 ਸਾਲ ਦੇ ਕਰੀਬ ਸਰਕਾਰ ਦਾ ਜਿਹੜਾ ਸਮਾਂ ਖਤਮ ਹੋ ਚੁੱਕਿਆ ਤੇ ਸਰਕਾਰ ਵੱਲੋਂ ਵੀ ਵਾਅਦੇ ਕੀਤੇ ਗਏ ਸੀ, ਸਿਰਫ ਇਹੀ ਇੱਕ ਦਾਅਵੇ ਵੀ ਕੀਤੇ ਗਏ ਸੀ ਕਿ ਲੋਕ ਪੱਖੀ ਸਰਕਾਰ ਹੈ, ਲੋਕਾਂ ਦੇ ਹੱਕ ਦੇ ਵਿੱਚ ਕੰਮ ਕਰਦੀ ਹੈ ਤੇ ਜਿਹੜੇ ਮੁਲਾਜ਼ਮ ਨੇ ਉਹਨਾਂ ਦੇ ਵੀ ਜੋ ਹੱਕ ਨੇ ਉਹਨਾਂ ਨੂੰ ਪੂਰਿਆਂ ਕਰੇਗੀ ਤੇ ਉਹਨਾਂ ਨੂੰ ਪਹਿਲ ਦੇ ਆਧਾਰ ਤੇ ਕੰਮ ਕਰੇਗੀ। ਕਿਵੇਂ ਦੇਖਦੇ ਹੋ ਜੀ?
ਤੁਹਾਡੀ ਮੈਂ ਇਸ ਗੱਲ ਨਾਲ ਸਹਿਮਤ ਹਾਂ ਜੀ। ਲੋਕ ਪੱਖੀ ਸਰਕਾਰ ਸਿਰਫ ਨਾਮ ਦੀ ਸਰਕਾਰ ਹੈ ਲੋਕ ਪੱਖੀ ਜੀ, ਇਹ ਲੋਕ ਪੱਖੀ ਨਹੀਂ, ਨਾ ਹੀ ਇਹ ਲੋਕ ਹਿੱਤੀ ਸਰਕਾਰ ਆ, ਕਿਉਂਕਿ ਇੱਕ ਇਹ ਨਾ ਤਾਂ ਇਹਨਾਂ ਨੇ 2.5 ਸਾਲਾਂ ਦੇ ਵਿੱਚ ਰੈਗੂਲਰ ਮੁਲਾਜ਼ਮਾਂ ਨੂੰ ਵੀ ਕੁਝ ਨਹੀਂ ਦਿੱਤਾ। ਜੇਕਰ ਗੱਲ ਕੀਤੀ ਜਾਵੇ ਠੇਕਾ ਆਧਾਰਿਤ ਮੁਲਾਜ਼ਮਾਂ ਦੀ, ਉਹਨਾਂ ਦੇ ਤਾਂ ਪੱਲੇ ਇਹਨਾਂ ਨੇ ਛੱਡਿਆ ਹੀ ਕੱਖ ਨਹੀਂ। ਜਿੱਥੇ ਕਹਿ ਕੇ ਆਏ ਸੀ ਸਾਡੇ ਮਾਨਯੋਗ ਮੁੱਖ mantri ਸਾਹਿਬ ਵੀ ਮੇਰੀ ਸਰਕਾਰ ਦੇ ਵਿੱਚ ਇੱਕ ਵੀ ਧਰਨਾ ਨਹੀਂ ਲੱਗੂ, ਤੁਸੀਂ ਹਰੇਕ ਸ਼ਹਿਰ ਦੇ ਵਿੱਚ ਗਲੀ ਮੁਹੱਲੇ ਵਿੱਚ ਧਰਨਾ ਲੱਗਿਆ ਮਿਲੂਗਾ, ਹਰੇਕ ਜਗ੍ਹਾ ਤੇ ਤੁਹਾਨੂੰ ਰੈਗੂਲਰ ਕੰਟਰੈਕਟ ਬੇਸਿਸ ਜਿਹੜੇ ਮੁਲਾਜ਼ਮ ਨੇ ਸਾਰੇ ਕਿਤੇ ਧਰਨੇ ਤੇ ਬੈਠੇ ਮਿਲਣਗੇ। ਇਹਨਾਂ ਨੇ ਪੰਜਾਬ ਸਰਕਾਰ ਨੇ ਇੱਕ ਧੋਖਾ ਕੀਤਾ ਪੰਜਾਬ ਦੀ ਜਨਤਾ ਨਾਲ, ਝੂਠ ਬੋਲ ਕੇ ਸੋਸ਼ਲ ਮੀਡੀਆ ਤੇ ਝੂਠ ਬੋਲ ਬੋਲ ਕੇ ਇਹਨਾਂ ਨੇ ਸਰਕਾਰ ਬਣਾਈ ਹੈ, ਜਿਹਦਾ ਹੁਣ ਪੰਜਾਬ ਦੀ ਆਵਾਮ ਇਹਨਾਂ ਦੀ ਜਿਹੜੀ ਪੋਲ ਆ ਖੋਲ੍ਹ ਕੇ ਹਟੇਗੀ।
ਸੋ ਦੱਸ ਦੇਣਾ ਚਾਹੁੰਦੇ ਹਾਂ ਕਿ ਪੰਜਾਬ ਪੱਧਰ ਤੋਂ ਇੱਥੇ ਜਿਹੜੇ ਮੁਲਾਜ਼ਮ ਨੇ, ਕਰਮਚਾਰੀ ਇਕੱਠੇ ਹੋਏ ਨੇ, ਜਿਨ੍ਹਾਂ 'ਚ ਮਹਿਲਾ ਵਿੰਗ ਦੇ ਵੀ ਕਰਮਚਾਰੀ ਨੇ ਤੇ ਉਹਨਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ। ਮੈਡਮ, ਕੀ ਨਾਮ ਹੈ ਜੀ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਪ੍ਰਿਆ ਹੈ। ਜਿਵੇਂ ਕਿ ਸਾਡੇ ਪ੍ਰਧਾਨ ਸਾਹਿਬ ਜੀ ਨੇ ਦੱਸਿਆ ਹੈ, ਮੈਂ ਇੱਥੇ ਫਿਰੋਜ਼ਪੁਰ ਤੋਂ ਲਗਭਗ 200-250 ਕਿਲੋਮੀਟਰ ਚੱਲ ਕੇ ਆਈ ਹਾਂ। ਸਾਡੀ ਬਹੁਤ ਮਜਬੂਰੀ ਰਹੀ ਹੈ, ਅਸੀਂ 15 ਮਹੀਨੇ ਵੇਟ ਕੀਤਾ ਹੈ। ਸਾਡੀ ਤਨਖਾਹ ਸਿਰਫ 20,000 ਰੁਪਈਆ ਹੈ। ਮੈਨੂੰ ਭਗਵੰਤ ਮਾਨ ਜੀ ਦੀ ਚਲੋ ਅਸੀਂ ਬਹੁਤ ਰਿਸਪੈਕਟ ਕਰਦੇ ਆ, ਉਹਨਾਂ ਨੇ ਕੁਛ ਨਾ ਕੁਛ ਸੋਚਿਆ ਹੈਗਾ, ਪਰ ਮੈਨੂੰ ਉਹਨਾਂ ਦੀ ਇਹ ਸੋਚ ਬਿਲਕੁਲ ਸਮਝ ਨਹੀਂ ਆ ਰਹੀ ਕਿ 20,000 ਦੇ ਵਿੱਚੋਂ ਅਸੀਂ 5 ਤੋਂ 6,000 7,000 ਰੁਪਈਆ ਲਗਾ ਕੇ ਪਿੰਡਾਂ 'ਚ ਜਾਈਏ, ਪਿੰਡਾਂ ਦੇ ਕੰਮ ਕਰੀਏ ਤੇ ਬਾਕੀ 12 ਤੋਂ 13,000 ਨਾਲ ਅਸੀਂ ਆਪਦਾ ਘਰ ਕਿਵੇਂ ਚਲਾਈਏ? ਜਦੋਂ ਸਾਡੇ ਨਾਲ ਇੱਕ ਵਾਅਦਾ ਕੀਤਾ ਗਿਆ ਸੀ ਕਿ ਸਾਨੂੰ ਪਿੰਡਾਂ 'ਚ ਜਾਣ ਦਾ ਟੀਏ ਮਿਲੇਗਾ, ਤਨਖਾਹ ਦੇ ਅਲੱਗ ਮਿਲੇਗਾ ਤੇ ਮਿਲਣਾ ਚਾਹੀਦਾ, ਪਿਛਲੇ 10 ਸਾਲਾਂ ਤੋਂ ਮਿਲ ਰਿਹਾ ਹੈ ਤੇ ਪਿਛਲੇ 15 ਮਹੀਨਿਆਂ ਤੋਂ ਕਿਉਂ ਨਹੀਂ ਮਿਲ ਰਿਹਾ? ਤੁਸੀਂ ਸਾਨੂੰ ਦੱਸ ਦਿਓ ਕਿ ਅਸੀਂ 12,000 ਰੁਪਏ ਨਾਲ ਆਪਦਾ ਘਰ ਕਿਵੇਂ ਚਲਾਈਏ, ਤਾਂ ਅਸੀਂ ਇੱਥੋਂ ਚੁੱਪਚਾਪ ਚਲੇ ਜਾਵਾਂਗੇ ਜੇ 12,000 ਰੁਪਏ ਨਾਲ ਅੱਜ ਦੇ ਟਾਈਮ 'ਚ ਅਸੀਂ ਘਰ ਚਲਾ ਸਕਦੇ ਆ ਤਾਂ।
ਕਿੰਨਾ ਸਮਾਂ ਹੋ ਗਿਆ ਤੁਹਾਨੂੰ ਜੌਬ ਕਰਦੇ ਨੂੰ?
ਜੀ 12 ਸਾਲ 2011 ਦੀ ਜੁਆਇਨਿੰਗ ਹੈ BRC ਦੀ। ਲਗਾਤਾਰ ਉਦੋਂ ਤੋਂ ਸਾਨੂੰ ਭੱਤੇ ਮਿਲ ਰਹੇ ਸੀ, ਪਿੰਡਾਂ 'ਚ ਜਾਣ ਲਈ ਪੈਸਾ ਮਿਲ ਰਿਹਾ ਸੀ, ਪਰ 1 ਅਪ੍ਰੈਲ 2023 ਤੋਂ ਜਦੋਂ ਸਾਡੀ ਐਕਸਟੈਂਸ਼ਨ ਆਈ ਹੈ, ਉਹਦੇ ਵਿੱਚ ਇਹ ਲਿਖਿਆ ਗਿਆ ਕਿ ਜਿਹੜੇ ਤੁਹਾਡੇ ਭੱਤੇ ਹੈ ਉਹ ਬਾਅਦ ਵਿੱਚ ਜਾਰੀ ਕਰ ਦਿੱਤੇ ਜਾਣਗੇ। ਅਸੀਂ ਬਹੁਤ ਵੇਟ ਕੀਤੀ, ਅਸੀਂ ਬਹੁਤ ਮੀਟਿੰਗਾਂ ਕੀਤੀਆਂ, ਬਹੁਤ ਔਖਾ ਹੁੰਦਾ ਧਰਨਾ ਲਾਉਣਾ, ਪਰ ਅਸੀਂ ਇੱਥੇ ਅੱਜ ਬੈਠੇ ਹਾਂ, ਅਸੀਂ ਬਹੁਤ ਮਜਬੂਰ ਹੋ ਕੇ ਬੈਠੇ ਹਾਂ।
ਸੋ ਦੋਸਤੋ, ਇਹ ਸਨ ਸੈਨੀਟੇਸ਼ਨ ਤੇ ਵਾਟਰ ਸਪਲਾਈ ਦੇ ਜੋ ਵਰਕਰ ਨੇ, ਉਹ ਵੱਖ-ਵੱਖ ਜ਼ਿਲ੍ਹਿਆਂ ਵਿੱਚੋਂ ਇੱਥੇ ਪਹੁੰਚੇ ਨੇ। ਹੁਸ਼ਿਆਰਪੁਰ 'ਚ ਕੈਬਨਿਟ mantri ਬ੍ਰਹਮ ਸ਼ੰਕਰ ਜਿੰਪਾ ਨੂੰ ਮਿਲਣ ਲਈ ਉਤਾਵਲੇ ਨੇ, ਪਰ ਕੈਬਨਿਟ mantri ਜੋ ਬ੍ਰਹਮ ਸ਼ੰਕਰ ਜਿੰਪਾ ਨੇ, ਉਹਨਾਂ ਵੱਲੋਂ ਇੱਕ ਵਾਰੀ ਵੀ ਇਹਨਾਂ ਨਾਲ ਗੱਲਬਾਤ ਨਹੀਂ ਕੀਤੀ ਗਈ, ਇੱਥੇ ਪਹੁੰਚ ਨਹੀਂ ਕੀਤੀ ਗਈ। ਸਿਰਫ ਲੋਕਾਂ ਨੇ ਉਹਨਾਂ ਨੂੰ ਜਿਤਾ ਕੇ ਇੱਕ ਵਿਧਾਇਕ ਬਣਾਇਆ ਤੇ ਪੰਜਾਬ ਵਿੱਚ ਕੈਬਨਿਟ mantri ਦਾ ਜੋ ਪਦ ਹੈ ਉਹਨਾਂ ਨੂੰ ਮਿਲਿਆ, ਤੇ ਉਸ ਚੀਜ਼ ਨੂੰ ਦੇਖਦੇ ਹੋਏ ਉਹਨਾਂ ਨੂੰ ਇੱਕ ਵਾਰ ਜ਼ਰੂਰ ਇਹਨਾਂ ਦੇ ਜੋ ਮੰਗਾਂ ਨੇ ਉਹਨਾਂ ਨੂੰ ਆ ਕੇ ਜ਼ਰੂਰ ਸੁਣਨਾ ਚਾਹੀਦਾ ਤੇ ਉਹਨਾਂ ਤੇ ਕੋਈ ਅਮਲ ਵੀ ਕਰਨਾ ਚਾਹੀਦਾ। ਇਹਨਾਂ ਨੂੰ ਜੋ ਇਹਨਾਂ ਦੇ ਹੱਕ ਨੇ, ਜਿਨ੍ਹਾਂ ਹੱਕਾਂ ਵਾਸਤੇ ਇੱਥੇ ਬੈਠੇ ਨੇ, ਇੰਨੀ ਧੁੱਪ ਦੇ ਵਿੱਚ ਇੱਥੇ ਬੈਠੇ ਨੇ, ਤੇ ਇਹਨਾਂ ਨੂੰ ਇਹਨਾਂ ਦੇ ਹੱਕਾਂ ਨੂੰ ਪੂਰਾ ਕਰਨਾ ਚਾਹੀਦਾ ਤਾਂ ਜੋ ਇਹ ਖਿੜੇ ਮੱਥੇ ਆਪਣੇ ਘਰ ਵਾਪਸ ਜਾ ਸਕਣ ਤੇ ਬੱਚਿਆਂ ਨੂੰ ਆਪਣਾ ਘਰ ਛੱਡ ਕੇ ਕਿਸੇ ਦਾ ਵੀ ਕੋਈ ਦਿਲ ਨਹੀਂ ਕਰਦਾ ਆ ਕੇ ਸੜਕਾਂ ਤੇ ਬੈਠਣ ਵਾਸਤੇ। ਕੈਮਰਾਮੈਨ ਪਵਨ ਦੇ ਨਾਲ ਨਵਨੀਤ ਸਿੰਘ ਚੀਮਾ, GBC update.